ਕਿਸਾਨ ਵੀਰੋ, ਜਿਵੇਂ ਕਿ ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਜਿਹੜੇ ਟਰੈਕਟਰ ਹੁੰਦੇ ਗਰਮ ਹੋਣ ਲੱਗ ਜਾਂਦੇ, ਉਹਦੀ ਜ਼ਿਆਦਾਤਰ ਵਜ੍ਹਾ ਹੁੰਦੇ ਆ ਪੱਖੇ। ਪੱਖੇ ਜ਼ਿਆਦਾ ਨਾ ਬਹੁਤ ਪੁਰਾਣੇ ਹੋ ਜਾਂਦੇ ਆ ਤੇ ਫਰ ਵਗੈਰਾ ਹਾਰਡ ਹੋ ਜਾਂਦੇ ਆ। ਬਾਕੀ ਆਪਾਂ ਜਿਹੜੇ ਅੱਜ ਪੱਖੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਬਹੁਤ ਵਧੀਆ ਕੁਆਲਿਟੀ ਦੇ ਓਰੀਜਨਲ ਪੱਖੇ ਨੇ ਸਾਰੇ, ਤੁਸੀਂ ਦੇਖ ਸਕਦੇ ਹੋ ਹਨਾ। ਸੋਨਾਲੀਕਾ ਦੇ ਆਪਣੇ ਕੋਲ ਚਾਰ ਤਰ੍ਹਾਂ ਦੇ ਪੱਖੇ ਪਏ ਆ, ਤੁਸੀਂ ਦੇਖ ਸਕਦੇ ਹੋ। ਇਹ ਪਲਾਸਟਿਕ ਦੇ ਵਿੱਚ ਪੱਖਾ ਹੈ, ਫਿਰ ਇੱਕ ਲੋਹੇ ਦੇ ਪੱਖਾ ਆ ਪਿਆ ਜੀ ਸੋਨਾਲੀਕਾ ਓਰੀਜਨਲ, ਤੇ ਆ ਵੀ ਸੋਨਾਲੀਕਾ ਦਾ ਇੱਕ ਸਪੈਸ਼ਲ ਪੱਖਾ ਆ ਓਰੀਜਨਲ, ਤੇ ਇਹ ਪਲਾਸਟਿਕ ਦੇ ਦੋ ਪੱਖੇ ਆ, ਤੁਸੀਂ ਦੇਖ ਸਕਦੇ ਹੋ। ਫਿਟਿੰਗ ਸਾਰਿਆਂ ਦੀ ਕਾਮਨ ਹੈ ਤੇ ਮਾਡਲ ਲਹਿਦਾ ਲਹਿਦਾ ਨੇ। ਅੱਗੇ ਆ ਜਾਂਦਾ ਮਹਿੰਦਰਾ। ਮਹਿੰਦਰਾ ਦੇ ਵਿੱਚ ਚਾਰ ਤਰ੍ਹਾਂ ਦੇ ਆਪਣੇ ਕੋਲ ਓਰੀਜਨਲ ਪੱਖੇ ਪਏ ਆ। ਇਹ ਅਰਜੁਨ ਦਾ ਚਾਰ ਹੋਲ ਪੱਖਾ ਹੈ, ਇਹ ਅਰਜੁਨ ਦਾ ਤਿੰਨ ਹੋਲ ਪੱਖਾ, ਤੁਸੀਂ ਦੇਖ ਸਕਦੇ ਹੋ। ਇਹ ਮਹਿੰਦਰਾ ਪੰਜ ਸੌ ਪਚਾਸੀ ਨੂੰ ਫਿੱਟ ਆ ਜਾਂਦਾ, ਮਹਿੰਦਰਾ ਪੰਜ ਸੌ ਪਚੱਤਰ ਨੂੰ ਫਿੱਟ ਆ ਜਾਂਦਾ। ਇਹ ਅਰਜੁਨ ਸਪੈਸ਼ਲ ਤਿੰਨ ਹੋਲ ਵਾਲਾ ਪੱਖਾ ਹੈ ਤੇ ਆਮ ਮਹਿੰਦਰਾ ਪੰਜ ਸੌ ਪਚੱਤਰ ਡੀ ਦਾ ਓਰੀਜਨਲ ਮਹਿੰਦਰਾ ਮਹਿੰਦਰਾ ਦਾ ਪੱਖਾ ਹੈ। ਜਿਹੜੇ ਵੀਰਾਂ ਦੇ ਜ਼ਿਆਦਾ ਟਰੈਕਟਰ ਗਰਮ ਹੁੰਦੇ ਆ, ਇਹ ਇੱਕ ਆਮ ਪੱਖਾ ਹੈ, ਓਰੀਜਨਲ ਨਹੀਂ ਹੈਗਾ। ਲੋਹੇ ਦਾ ਪੱਖਾ ਫਿੱਟ ਕਰਨਾ ਚਾਹੁੰਦੇ ਆ ਤਾਂ ਆਪਣੇ ਕੋਲ ਉਹ ਵੀ ਮਿਲ ਜਾਂਦਾ। ਅੱਗੇ ਆ ਜਾਂਦਾ ਸਵਰਾਜ ਦੇ। ਸਵਰਾਜ ਦੇ ਕੁੱਲ ਆਪਣੇ ਕੋਲ ਪੰਜ ਮਾਡਲ ਪਏ ਹੁੰਦੇ, ਇੱਕ ਮਾਡਲ ਇਸ ਟਾਈਮ ਖਤਮ ਹੈ, ਬਲੈਕ ਕਲਰ ਵਾਲਾ ਸਪੈਸ਼ਲ। ਇੱਕ ਆ ਜਾਂਦਾ ਹੈ ਆਮ ਜਿਹੜਾ ਚੱਲਦਾ ਫਾਈਬਰ ਦਾ ਪੱਖਾ ਹੈ ਸਪੈਸ਼ਲ। ਜਿਵੇਂ ਪਲਾਸਟਿਕ ਨਾ ਗਰਮ ਹੋ ਕੇ ਸਿੱਧਾ ਹੋ ਜਾਂਦਾ, ਇਹ ਸਿੱਧਾ ਨਹੀਂ ਹੁੰਦਾ, ਇਹਦੀ ਜਿਹੜੀ ਖਾਸੀਅਤ ਖਲ ਹਨਾ। ਇੱਕ ਆ ਜਾਂਦਾ ਪਾਵਰ ਸਟੀਅਰਿੰਗ ਮਾਡਲ ਦਾ ਪੱਖਾ, ਤੁਸੀਂ ਦੇਖ ਸਕਦੇ ਹੋ। ਇਹਨੂੰ ਹੁੰਦੇ ਆ ਅੱਠ ਸੁਰਾਖ। ਇਹ ਅੱਠ ਸੌ ਪਚਵੰਜਾ ਓਲਡ ਮਾਡਲ ਦਾ ਆ ਜਾਂਦਾ, ਸੱਤ ਸੌ ਪੈਂਤੀ ਦਾ ਆ ਜਾਂਦਾ, ਸੱਤ ਸੌ ਪੈਂਤੀ ਐਫ ਦਾ ਤਿੰਨ ਹੋਲ ਵਾਲਾ ਆ ਜਾਂਦਾ। ਫਿਰ ਇਹ ਹੈਗਾ ਮੈਸੀ। ਮੈਸੀ ਦਾ ਸਪੈਸ਼ਲ ਪੱਖਾ ਤੁਸੀਂ ਦੇਖ ਸਕਦੇ ਹੋ। ਪੁਰਾਣੇ ਮਾਡਲ ਦੇ ਪੱਖੇ ਵੀ ਹੈਗੇ ਆ, ਬਿਲਕੁਲ ਨਵੇਂ ਮਾਡਲ ਦਾ। ਅੱਗੇ ਆ ਜਾਂਦਾ ਫਾਰਮ ਟਰੈਕ ਦਾ ਲੋਹੇ ਦਾ ਪੱਖਾ ਮਿਲ ਜਾਂਦਾ, ਪਲਾਸਟਿਕ ਦਾ ਪੱਖਾ ਮਿਲ ਜਾਂਦਾ, ਫਾਰਮ ਟਰੈਕ ਸੱਠ ਪਚਵੰਜਾ ਦਾ ਪੱਖਾ ਵੀ ਹੈਗਾ। ਜਿਹੜੇ ਵੀਰਾਂ ਲੈਣਾ ਚਾਹੁੰਦੇ ਆ ਤਾਂ ਥੱਲੇ ਕਮੈਂਟ ਕਰ ਸਕਦੇ ਆ, ਸਕਰੀਨ ਦੇ ਉੱਤੇ ਦਿੱਤੇ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਆ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰਿਆ ਕਰੋ, ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਜਿਹੜੇ ਵੀਰ ਤੱਕ ਇਹ ਵੀਡੀਓ ਪਹੁੰਚ ਸਕੇ ਜਿਨ੍ਹਾਂ ਨੂੰ ਲੋੜ ਹੈ ਇਸ ਸਮਾਨ ਦੀ। ਵੀਡੀਓ ਦੇਖਣ ਲਈ ਦਿਲ ਤੋਂ ਧੰਨਵਾਦ ਕਰਦੇ ਹਾਂ। ਨੈਕਸਟ ਵੀਡੀਓ ਵਿੱਚ ਵਧੀਆ ਨਵੀਂ ਜਾਣਕਾਰੀ ਲੈ ਕੇ ਫੇਰ ਤੋਂ ਆਵਾਂਗੇ।